11/1 ਦੀ ਥ੍ਰੈਟ ਕਾਲ ਆਈ ਸੀ। ਉਹਦੇ ਵਿੱਚ ਕੀ ਸੀ ਕਿ ਮੈਂ 12 ਤਰੀਕ ਨੂੰ ਜਾ ਕੇ ਐਸਐਸਪੀ ਅੰਮ੍ਰਿਤਸਰ ਦੇ ਹੱਥੀ ਨੂੰ ਦਰਖਾਸਤ ਦੇ ਕੇ ਆਇਆ ਸੀ। 2 ਮਹੀਨੇ ਬੀਤਣ ਤੋਂ ਬਾਅਦ ਵੀ ਜਿਹੜਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਨਹੀਂ ਸੀ ਚਾਹੁੰਦਾ ਕਿ ਮੀਡੀਆ ਦੇ ਉੱਤੇ ਮੈਂ ਇਹ ਵੀਡੀਓ ਜਿਹੜੀ ਆ ਜਾਂ ਇਹ ਆਡੀਓ ਵਾਇਰਲ ਹੋਵੇ, ਇਸ ਲਈ ਮੈਂ 2 ਮਹੀਨੇ ਪ੍ਰਸ਼ਾਸਨ ਦੀ ਵੇਟ ਕੀਤੀ, ਕਿਉਂਕਿ ਉਹਨਾਂ ਵੱਲੋਂ ਮੈਨੂੰ ਯਕੀਨ ਦਿਵਾਇਆ ਗਿਆ ਸੀ ਕਿ ਇਹ 'ਤੇ ਕੋਈ ਕਾਰਵਾਈ ਕਰਾਂਗੇ ਅਸੀਂ, ਕੋਈ ਨਾ ਕੋਈ ਗ੍ਰਿਫਤਾਰੀ ਕਰਕੇ ਇਹਦੀ ਜਿਹੜੀ ਆ ਬਣਦੀ ਕਾਰਵਾਈ FIR ਦਰਜ ਲਾਂਚ ਕਰਾਂਗੇ। ਲੇਕਿਨ 2 ਮਹੀਨੇ ਜਦੋਂ ਪੁਲਿਸ ਨੇ ਕੁਛ ਨਹੀਂ ਕੀਤਾ, ਪ੍ਰਸ਼ਾਸਨ ਨੇ, ਤੇ ਉਸ ਤੋਂ ਬਾਅਦ ਮਜਬੂਰਨ ਮੈਂ ਇੱਕ ਆਮ ਨਾਗਰਿਕ ਦੀ ਤਰ੍ਹਾਂ ਮੀਡੀਆ ਨੂੰ ਜਿਹੜੀ ਆ ਉਹ ਵੀਡੀਓ ਦਿੱਤੀ। ਉਹਦੇ 'ਚ ਕੀ ਸੀ ਕਿ ਜਦੋਂ ਅਸੀਂ ਵੀਡੀਓ ਰਿਕਾਰਡ ਕੀਤੀ, WhatsApp ਕਾਲ ਸੀ, ਅੱਧੀਆਂ ਗੱਲਾਂ ਰਿਕਾਰਡ ਹੋਈਆਂ, ਜਿੰਨੀਆਂ ਕੁ ਹੋਈਆਂ ਮੈਂ ਮੀਡੀਆ ਨੂੰ ਦੇ ਦਿੱਤੀ। ਉਸ ਤੋਂ ਬਾਅਦ ਇੱਕ ਪੁਲਿਸ ਦਾ ਬਿਆਨ ਆਉਂਦਾ ਕਿ ਇਹ ਵੀਡੀਓ ਫੇਕ ਆ, ਇਹ ਡਰਾਮਾ ਰਚਿਆ ਜਾ ਰਿਹਾ, ਇਹ 'ਤੇ ਯਕੀਨ ਨਾ ਕਰੋ। ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਇਹ ਪੁਲਿਸ ਪ੍ਰਸ਼ਾਸਨ ਇੱਕ ਬੰਨਿਓ ਤੇ ਮੈਨੂੰ ਕਹਿ ਰਿਹਾ ਕਿ ਇਨਵੈਸਟੀਗੇਸ਼ਨ ਕਰ ਰਹੇ ਆ, ਇੱਕ ਬੰਨਿਓ ਇਹਨਾਂ ਨੇ ਸਰਟੀਫਿਕੇਟ ਵੀ ਦੇ ਦਿੱਤਾ ਕਿ ਇਹ ਫੇਕ ਆ। ਮੈਂ ਜਦੋਂ ਇਹ ਵੀਡੀਓ ਜਿਹੜੀ ਆ ਪੁਲਿਸ ਵਾਲੀ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਆਪਣਾ ਪੱਖ ਦਿੰਦਾ ਤੇ ਉਹਦੇ ਤੇ ਕੀ ਆ ਕਿ ਗਲਤ ਗਲਤ ਕਮੈਂਟ ਆਉਂਦੇ ਆ ਜੀ, ਇਹ ਸਿਕਿਉਰਿਟੀ ਲਈ ਸਾਰਾ ਕੁਝ ਕਰ ਰਿਹਾ, ਇਹ ਸ਼ਾਇਦ ਡਰਾਮੇ ਕਰ ਰਿਹਾ। ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ। ਮੈਂ ਤੇ ਸਿਰਫ ਇੱਕ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਇਹਦੀ ਜਿਹੜੀ ਆ FIR launch ਕਰੋ, ਜਿਹੜੀ ਕਿ ਹਾਲੇ ਤੱਕ ਵੀ ਨਹੀਂ ਹੋਈ।
ਸਿਕਿਉਰਿਟੀ ਛੱਡਣ ਦਾ ਕਾਰਨ ਕੀ ਹੈ, ਦੱਸੋ?
ਸਿਕਿਉਰਿਟੀ ਛੱਡਣ ਦਾ ਮੇਰਾ ਕਾਰਨ ਹੈ ਕਿ ਮੈਂ ਨਾ ਕਮੈਂਟ ਪੜ੍ਹ ਰਿਹਾ ਸੀ ਵੀਡੀਓ ਦੇ ਉੱਤੇ ਜਿਹੜੀ ਮੀਡੀਆ 'ਚ ਵਾਇਰਲ ਹੋਈ ਕਿ ਇਹ ਸਿਕਿਉਰਿਟੀ ਲਈ ਡਰਾਮੇ ਕੀਤੇ ਜਾ ਰਹੇ ਆ। ਸਿਕਿਉਰਿਟੀ ਤੇ ਮੇਰੇ ਕੋਲ ਵੈਸੇ ਵੀ ਆਲਰਾਈਟ 2019 ਤੋਂ ਹੈਗੀ ਆ, ਸਿਕਿਉਰਿਟੀ ਤੇ ਮੈਂ ਮੰਗੀ ਕੋਈ ਨਹੀਂ। ਮੇਰਾ ਤੇ ਸਿਰਫ ਇੱਕੋ ਹੀ ਪ੍ਰਸ਼ਾਸਨ ਨਾਲ ਲੜਾਈ ਸੀ ਕਿ ਇਹ 'ਤੇ ਬਣਦੀ ਜਿਹੜੀ ਕਾਰਵਾਈ ਕਰੋ, FIR ਦਰਜ ਕਰੋ, ਕੋਈ ਨਾ ਕੋਈ ਗ੍ਰਿਫਤਾਰੀ ਕਰੋ। ਉਹ ਨਹੀਂ ਹੋਈ। ਮੇਰਾ ਸਿਕਿਉਰਿਟੀ ਛੱਡਣ ਦਾ ਰੀਜ਼ਨ ਇਹ ਆ ਕਿ ਕਿਉਂਕਿ ਲੋਕੀ ਗਲਤ ਨਾ ਸੋਚਣ ਕਿ ਮੈਂ ਵਾਕਿਆ ਹੀ ਸਿਕਿਉਰਿਟੀ ਲਈ ਡਰਾਮਾ ਕਰ ਰਿਹਾ। ਇਸ ਲਈ ਮੈਂ ਜਿਹੜੀ ਕੱਲ 11 ਵਜੇ ਜਿਹੜੀ ਆ ਕਿ ਮੈਂ ਸਿਕਿਉਰਿਟੀ ਜਿਹੜੀ ਆ ਵਾਪਸ ਕਰ ਦਿੱਤੀ ਸੀ।
ਹੁਣ ਕੀ ਸਿਚੁਏਸ਼ਨ?
ਹੁਣ ਸਿਚੁਏਸ਼ਨ ਇਹ ਆ ਕਿ ਪੁਲਿਸ ਵੱਲੋਂ ਉਹਨਾਂ ਨੂੰ ਆਰਡਰ ਦਿੱਤੇ ਗਏ ਆ ਸਿਕਿਉਰਿਟੀ ਨੂੰ ਕਿ ਤੁਸੀਂ ਇੱਥੋਂ ਨਹੀਂ ਜਾਣਾ, ਜਿਹੜੇ ਕਿ ਹੁਣ ਘਰ ਦੇ ਬਾਹਰ ਹੀ ਖਲੋਤੇ ਆ। ਮੈਂ ਕੱਲ ਜਾਣਾ ਸੀ ਕਿਤੇ, ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਕਿ ਅਸੀਂ ਨਾਲ ਜਾਣਾ, ਤੇ ਮੈਂ ਫਿਰ ਕੈਂਸਲ ਹੀ ਕਰਤਾ ਸੀ ਪ੍ਰੋਗਰਾਮ। ਮੈਂ ਹੁਣ ਜਾਵਾਂਗਾ, ਜਿੱਥੇ ਵੀ ਜਾਵਾਂਗਾ ਇਕੱਲਾ ਜਾਵਾਂਗਾ, ਕਿਉਂਕਿ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ। ਕਿਉਂਕਿ ਇਹ ਅਗਰ ਕੋਈ ਹੁੰਦਾ ਮੈਨੂੰ ਕੁਛ ਤੇ ਇਹਦਾ ਜਿਹੜਾ ਜ਼ਿੰਮੇਵਾਰ ਆ ਇਹ DSP ਸਾਹਿਬ ਹੋਣਗੇ, ਜਾਂ ਤੇ ਇਸ ਗੱਲ ਦੀ ਮਾਫੀ ਮੰਗਣ।
ਹੁਣ ਵੀ ਮੌਜੂਦ ਹੈਗੀ ਹੈ?
ਸਿਕਿਉਰਿਟੀ ਬਿਲਕੁਲ ਜੀ ਮੌਜੂਦ ਆ, ਪਰ ਮੈਂ ਘਰ 'ਚ ਐਂਟਰੀ ਨਹੀਂ ਦੇਵਾਂਗਾ, ਬਾਹਰ ਹੀ ਆ। ਪਰ ਮੈਂ ਇੱਕ ਗੱਲ ਦਾ ਸਪਸ਼ਟੀਕਰਨ ਚਾਹੁੰਦਾ ਕਿ ਜਿਹੜਾ DSP ਸਾਹਿਬ ਨੇ ਗੱਲ ਕਹੀ ਆ ਕਿ ਮੈਂ ਸਿਕਿਉਰਿਟੀ ਦਾ ਜਿਹੜਾ ਦੁਰਵਰਤੋਂ ਕੀਤੀ ਆ, ਮੈਨੂੰ ਪਹਿਲਾਂ ਉਹ ਦੱਸਿਆ ਜਾਵੇ ਕਿ ਮੈਂ ਕਿਹੜੀ ਦੁਰਵਰਤੋਂ ਕੀਤੀ ਆ, ਜਾਂ ਮੈਂ ਕੋਈ ਗਲਤ ਕੰਮ ਕਰਦਾ। ਮੈਂ ਤੇ ਮੈਨੂੰ ਦੱਸਣ ਵੀ ਮੇਰਾ ਕੋਈ ਗਲਤ ਬਿਜ਼ਨਸ ਆ।
ਮੈਂ ਬਿਲਕੁਲ ਸਹੀ ਬੰਦਾ ਵਾਂ, ਮੈਂ ਨਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕੀਤਾ, ਮੈਂ ਆਪਣੀ ਇਮਾਨਦਾਰੀ ਨਾਲ ਮੈਂ ਜ਼ਿੰਦਗੀ ਜੀਣਾ ਵਾਂ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਡਿਪਟੀ ਸਾਹਿਬ ਨੂੰ ਕਿ ਤੁਸੀਂ ਜਿਹੜੀ ਇਹ ਗੱਲ ਕਹੀ ਆ ਸਿਕਿਉਰਿਟੀ ਦੀ ਦੁਰਵਰਤੋਂ ਕੀਤੀ, ਪਹਿਲਾਂ ਤਾਂ ਮੈਨੂੰ ਉਹ ਜਵਾਬ ਦਿਓ, ਫਿਰ ਤੁਸੀਂ ਮੈਨੂੰ ਜਵਾਬ ਦਿਓ ਵੀ ਕਿਹੜਾ ਡਰਾਮਾ ਰਚਿਆ ਮੈਂ। ਜੇ ਤੁਸੀਂ ਸਾਬਤ ਕਰ ਹੀ ਦਿੱਤਾ, ਸਰਟੀਫਿਕੇਟ ਦੇ ਹੀ ਦਿੱਤਾ ਕਿ ਇਹ ਜਿਹੜੀ ਆ ਵੀਡੀਓ ਜਾਂ ਕਾਲ ਫੇਕ ਆ, ਤੇ ਮੇਰੇ ਤੇ ਬਣਦੀ ਕਾਰਵਾਈ ਕਰੋ।
ਹੁਣ ਜਿਹੜਾ ਹੈਗਾ ਵਾ ਸਿਕਿਉਰਿਟੀ ਜੇ ਵਾਪਸ ਤੁਹਾਨੂੰ ਦਿੱਤੀ ਜਾਂਦੀ, ਲਓਗੇ ਨਹੀਂ ਲਓਗੇ?
ਨਹੀਂ, ਬਿਲਕੁਲ ਨਹੀਂ ਲਵਾਂਗਾ ਜੀ, ਮੈਂ ਬਿਲਕੁਲ ਨਹੀਂ ਲਵਾਂਗਾ। ਸਿਕਿਉਰਿਟੀ ਜਿਹੜੀ ਆ ਮੈਂ ਬਿਲਕੁਲ ਨਹੀਂ ਰੱਖਾਂਗਾ। ਜਾਂ ਤੇ ਮੈਨੂੰ ਪਹਿਲਾਂ ਡਿਪਟੀ ਸਾਹਿਬ ਇਹ ਕਲੀਅਰ ਕਰਨ ਕਿ ਮੈਂ ਕਿਹੜੀ ਸਿਕਿਉਰਿਟੀ ਦੀ ਦੁਰਵਰਤੋਂ ਕੀਤੀ ਆ ਤੇ ਇਹ ਜਿਹੜਾ ਵਾ ਮੈਂ ਕਿਹੜਾ ਡਰਾਮਾ ਰਚਿਆ। ਇੱਕ ਕਾਲ ਆਈ ਆ ਮੈਨੂੰ, WhatsApp ਕਾਲ ਆਈ ਆ, ਮੈਂ ਤੁਹਾਨੂੰ 2 ਮਹੀਨੇ ਮੈਂ ਵੇਟ ਕੀਤੀ ਆ, ਮੈਂ ਤੇ ਆਪ ਨਹੀਂ ਸੀ ਚਾਹੁੰਦਾ ਮੀਡੀਆ ਨੂੰ ਦੇਣੀ।
ਨਹੀਂ ਸੁਲਝਣ ਹੁੰਦੀ ਕੀ ਕਰੋਗੇ?
ਹੁਣ ਜਿੰਨੇ ਸੰਗਠਨ ਆ ਸਾਰੇ ਹੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ, 30-35 ਸੰਗਠਨ, ਉਹ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਮੀਟਿੰਗ ਕਰ ਰਹੇ ਆ। ਉਸ ਤੋਂ ਬਾਅਦ ਜਿਹੜਾ ਵੀ ਡਿਸੀਜਨ ਲਿਆ ਜਾਊਗਾ ਉਹ ਤੁਹਾਨੂੰ ਦੱਸ ਦਾਂਗਾ ਜੀ ਮੈਂ।
ਉਹ ਤੁਸੀਂ ਪਰਸੋਂ ਕਿਹਾ ਸੀਗਾ ਕਿ 2 ਦਿਨ ਬਾਅਦ ਕਰਾਂਗੇ, ਅੱਜ ਦੂਜਾ ਦਿਨ।
ਹਾਂ, ਸ਼ਾਇਦ 16 ਤਰੀਕ ਨੂੰ ਮੀਟਿੰਗ ਅਸੀਂ ਰੱਖਾਂਗੇ ਜੀ, ਉਹਦੇ ਵਿੱਚ ਫਿਰ ਜੋ ਵੀ ਸਾਰੇ ਕੋਈ ਵੀ ਫੈਸਲਾ ਹੋਏਗਾ ਉਹ ਤੁਹਾਨੂੰ ਦੱਸਾਂਗਾ ਜੀ।
ਸਿਕਿਉਰਿਟੀ ਜਿਹੜੀ ਉਹਨਾਂ ਚਿਰ ਫਿਰ?
ਨਹੀਂ, ਬਿਲਕੁਲ ਨਹੀਂ ਜੀ, ਮੈਂ ਕਿਤੇ ਜਾਵਾਂਗਾ ਇਕੱਲਾ ਹੀ ਜਾਵਾਂਗਾ। ਸਿਕਿਉਰਿਟੀ ਜਾਏਗੀ ਆਪਣੀ ਗੱਡੀ 'ਚ ਵੱਖਰੇ ਚੱਲ ਜਾਣ, ਮੈਂ ਬਿਲਕੁਲ ਨਹੀਂ ਨਾਲ ਲੈ ਕੇ ਜਾਵਾਂਗਾ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਰਜਿੰਦਰ ਕੁਮਾਰ।
ਕਿੱਥੇ ਤੈਨਾਤ ਹੋ ਤੁਸੀਂ ਇਸ ਸਮੇਂ?
ਅਸੀਂ ਬਿਆਸ ਸੰਤੋਖ ਸਿੰਘ ਗਿੱਲ ਦੇ ਘਰ ਜੀ।
ਐਜ਼ ਪਰ ਸਿਕਿਉਰਿਟੀ ਅਫਸਰ?
ਹਾਂਜੀ।
ਠੀਕ ਹੈ। ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਸਿਕਿਉਰਿਟੀ ਜਿਹੜੀ ਹੈਗੀ ਮੈਂ ਵਾਪਸ ਕਰ ਦਿੱਤੀ ਹੈਗੀ, ਕਿੰਨੀ ਕੁ ਸੱਚਾਈ ਹੈਗੀ ਹੈ?
ਹੁਣ ਕੱਲ੍ਹ ਉਹਨਾਂ ਨੇ ਸਾਨੂੰ 11 ਵਜੇ ਕਿਹਾ ਵੀ ਤੁਸੀਂ ਇੱਥੋਂ ਚੱਲ ਜਾਓ, ਵੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ। ਇਹ ਗੱਡੀ 'ਚ ਬਹਿਣ ਲੱਗੇ ਤੇ ਅਸੀਂ ਵੀ ਨਾਲ ਬਹਿਣ ਲੱਗੇ ਤੇ ਇਹ ਆਂਦੇ ਵੀ ਨਹੀਂ ਜਾਣਾ, ਵੀ ਮੈਂ ਨਹੀਂ ਤੁਹਾਨੂੰ ਖੜਨਾ ਨਾਲ। ਤੇ ਅਸੀਂ SHO ਸਾਹਿਬ ਨੂੰ ਫੋਨ ਕੀਤਾ ਤੇ ਮੁੜ ਕੇ ਉਹ ਇੱਥੇ ਆਏ, ਉਹ ਸਾਨੂੰ ਕਹਿ ਕੇ ਗਏ ਵੀ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਣੀ, ਤੁਸੀਂ ਜੋ ਅਸੀਂ ਕਵਾਂਗੇ ਤੁਸੀਂ ਉਹ ਕੰਮ ਕਰਨਾ, ਤੁਸੀਂ ਜਾਣਾ ਨਹੀਂ ਆ, ਤੁਸੀਂ ਇੱਥੇ ਰਹਿਣਾ ਵਾ।
ਕਿੰਨੇ ਚਿਰ ਤੋਂ ਤੁਸੀਂ ਕਿੰਨੇ ਸਮੇਂ ਤੋਂ ਜਿਹੜਾ ਸੁਰੱਖਿਆ ਦੇ ਵਿੱਚ ਹੋ ਇਹਨਾਂ ਦੇ ਨਾਲ?
ਮੈਨੂੰ 1.5 ਸਾਲ ਹੋ ਚੱਲਿਆ ਜੀ ਇੱਥੇ।
ਤੇ ਹੁਣ ਉਹਨਾਂ ਦਾ ਕਹਿਣਾ ਹੈਗਾ ਕਿ ਮੈਨੂੰ ਲੋੜ ਨਹੀਂ ਹੈਗੀ ਸੁਰੱਖਿਆ ਦੀ, ਤੇ ਫਿਰ ਬਾਹਰ ਕਹਿੰਦੇ ਕਿ ਮੈਂ ਗੇਟ ਤੋਂ ਬਾਹਰ ਰੱਖਿਆ ਵਾ ਕਰਨਾ।
ਅਸੀਂ ਖਲੋਤੇ ਹਾਂ ਸਰ, ਜਦੋਂ ਸਾਡੇ ਅਫਸਰ ਹੁਕਮ ਕਰਨਗੇ ਸਾਨੂੰ ਤੇ ਅਸੀਂ ਵਾਪਸ ਚੱਲ ਜਾਂਗੇ, ਉਹਨਾਂ ਚਿਰ ਅਸੀਂ ਇੱਥੇ ਖਲੋਤੇ ਹਾਂ, ਬੈਠੇ ਹਾਂ, ਬਾਹਰ ਖਲੋਤੇ ਹਾਂ ਜੀ ਇੱਥੇ।
ਉਹਨਾਂ ਚਿਰ ਸਰ ਬਾਹਰ ਹੀ ਰਹੋਗੇ ਜੀ? ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਆਪਣੀ ਡਿਊਟੀ ਕਰਨ ਰਹੇ ਜੀ।
ਤੁਸੀਂ ਕਹਿ ਸਕਦੇ ਆਪਣੀ ਡਿਊਟੀ ਤੁਸੀਂ ਪੂਰੀ ਕਰ ਰਹੇ ਹੋ? ਠੀਕ ਹੈ। ਉਹ ਉਹਨਾਂ ਦਾ ਵਾ ਕਿਤੇ ਉਹਨਾਂ ਨੇ ਜਾਣਾ ਹੋਣਾ ਕਿਤੇ।
ਉਹ ਅਸੀਂ ਉਹਨਾਂ ਨੂੰ ਜਾਣ ਦੇਣਾ, ਅਸੀਂ SHO ਸਾਹਿਬ ਨੂੰ ਕਿਹਾ ਵਾ, SHO ਸਾਹਿਬ ਨੇ ਸਵੇਰੇ ਸਾਨੂੰ ਬਰੀਫ ਕਰਕੇ ਗਏ ਆ ਵੀ ਇਹਨੂੰ ਜਾਣ ਨਹੀਂ ਦੇਣਾ ਕਦੇ ਵੀ, ਤੇ ਤੁਸੀਂ ਇਹਦੇ ਨਾਲ ਹੀ ਰਹਿਣਾ ਵਾ, ਜਿੱਥੇ ਵੀ ਜਾਣ ਤੁਸੀਂ ਆਪੇ ਉਹਨਾਂ ਦੇ ਨਾਲ ਰਹਿਣਾ।
ਉਹ ਤਾਂ ਕਹਿੰਦੇ ਕਿ ਆਪਣੀ ਗੱਡੀ ਲੈ ਕੇ ਆ ਜਾਓ, ਫਿਰ ਹੁਣ ਕਿੱਦਾਂ ਸੁਰੱਖਿਆ ਦਿਓ?
ਅਸੀਂ ਸਰ ਉਹਨਾਂ ਚਿਰ ਇਹਨਾਂ ਨੂੰ ਇੱਥੋਂ ਨਹੀਂ ਨਿਕਲਣ ਦੇਣਾ ਜਿੰਨਾ ਚਿਰ ਸਾਡੇ ਅਫਸਰ ਨਾ ਆਉਣਗੇ ਜੀ। ਅਸੀਂ ਉਹਨਾਂ ਨੂੰ ਇੱਥੇ ਰੱਖਾਂਗੇ, ਉਹਨਾਂ ਚਿਰ ਨੂੰ SHO ਸਾਹਿਬ ਨੂੰ ਫੋਨ ਕਰਾਂਗੇ, ਆਪੇ ਆਣ ਕੇ ਦੱਸਣਗੇ ਕੀ ਗੱਲ ਹੈ ਕੀ ਨਹੀਂ।
ਜੇ ਨਾਲ ਖੜਨਗੇ ਤਾਂ ਤੁਸੀਂ ਜਾਓਗੇ, ਅਦਰਵਾਇਜ਼ ਫੇਰ ਜਾ ਸਕਦੇ।
ਹਾਂਜੀ, ਫੇਰ ਜਾ ਸਕਦੇ।
ਉਹਨਾਂ ਚਿਰ ਤੁਸੀਂ ਬਾਹਰ ਹੀ ਹੋ ਸਰ?
ਅਸੀਂ ਖਲੋਤੇ ਹਾਂ ਸਰ, ਗੇਟ ਗਾੜੀ ਖਲੋਤੇ ਹਾਂ ਜੀ।
ਠੀਕ ਠੀਕ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.